ਉਹ ਸਾਹਮਣੇ ਝੌਂਪੜੀ ਤੁਸੀਂ ਦੇਖਿਓ, ਉੱਥੋਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿੰਨਾ ਕਿੰਨਾ ਪਾਣੀ ਹੈਗਾ। ਪੰਜ ਪੰਜ ਛੇ ਛੇ ਫੁੱਟ ਦੇ ਕਰੀਬ ਜਿਹੜਾ ਉਹ ਪਾਣੀ ਦੱਸਿਆ ਜਾ ਰਿਹਾ। ਇੰਨਾ ਹੈਗਾ ਪਾਣੀ ਬਾਈ ਜੀ?
ਹਾਂਜੀ ਹਾਂਜੀ ਹਾਂਜੀ, ਪੰਜ ਛੇ ਫੁੱਟ ਪਾਣੀ ਆ ਜੀ ਉਹ ਜਿਹੜਾ ਉਹਦੇ ਵਿੱਚ ਵਾ। ਵੇਖੋ ਕਿੱਡਾ ਬੂਹਾ ਹੁੰਦਾ, ਛੇ ਫੁੱਟ ਦਾ ਬੂਹਾ ਹੁੰਦਾ, ਉਹ ਸਾਰਾ ਡੁੱਬਾ ਵਿੱਚ ਉਹਦੇ ਵਿੱਚ।
ਫਸਲ ਨਜ਼ਰ ਆ ਰਹੀ ਕਿ ਡੁੱਬ ਗਈ ਸਾਰੀ?
ਨਹੀਂ ਜੀ, ਪ- ਸਾਡੀ ਫਸਲ ਤੇ ਬਰਬਾਦ ਹੋ ਗਈ ਆ ਨਾ, ਉਹਦੇ ਕੋਈ ਬੂਟਾ ਇੱਕ ਵੀ ਨਹੀਂ ਦਿਖਦਾ, ਸਿਰਫ ਚਰੀ ਮਾੜੀ ਮੋੜ ਜੀ ਪੱਟਣ ਡੱਕਣੇ ਡੰਗਰ ਦੁੱਧ ਦਿੰਦੇ ਜਿਹੜੇ, ਉਹ ਵੀ ਖਤਮ ਹੋ ਗਿਆ ਵਾ।
sultanpurlodhi ਦੇ ਕਈ ਪਿੰਡਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਪਾਣੀ ਆ ਚੁੱਕਾ ਹੈ। ਬਿਆਸ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਇਹਨਾਂ ਪਿੰਡਾਂ ਦੇ ਵਿੱਚ ਆ ਚੁੱਕਾ। ਲਗਭਗ ਸੋਲਾਂ ਪਿੰਡ ਜਿਹੜੇ ਨੇ ਉਹ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ। ਤਾਂ ਇਸ ਵੇਲੇ ਅਸੀਂ sultanpurlodhi ਦੇ ਬਹੂਪੁਰ ਪਿੰਡ ਦੇ ਵਿੱਚ ਮੌਜੂਦ ਹੈਗੇ ਹਾਂ। ਤਾਂ ਇਹ ਤਸਵੀਰ ਦੇਖੋ, ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਸਾਰੀਆਂ ਡੁੱਬ ਚੁੱਕੀਆਂ ਨੇ। ਤਾਂ ਇਹ ਵੀ ਝੋਨਾ ਜਿਹੜਾ ਡੁੱਬਣ ਦੀ ਕਗਾਰ ਤੇ ਆ। ਤਾਂ ਸਾਹਮਣੇ ਅੱਗੇ ਜਿਹੜੀਆਂ ਫਸਲਾਂ ਨੇ ਉਹ ਵੀ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਸਾਹਮਣੇ ਸਕੂਲ ਨਜ਼ਰ ਆ ਰਿਹਾ ਪਿੰਡ ਦਾ, ਉਹ ਵੀ ਇਸ ਵੇਲੇ ਪਾਣੀ ਦੇ ਵਿੱਚ ਆ ਚੁੱਕਾ। ਤਾਂ ਜਿੱਧਰ ਮਰਜ਼ੀ ਤੁਸੀਂ ਨਜ਼ਰ ਮਾਰ ਕੇ ਦੇਖ ਲਓ, ਸਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਵੇਗਾ। ਬਿਆਸ ਦਰਿਆ ਦਾ ਪਾਣੀ ਜਿਹੜਾ ਉਹ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਆ ਚੁੱਕਾ ਔਰ ਲੈਵਲ ਪਾਣੀ ਦਾ ਇਹਨਾਂ ਦੇ ਬਰਾਬਰ ਹੋ ਚੁੱਕਾ ਹੈ। ਪੰਜ ਤੋਂ ਛੇ ਫੁੱਟ ਪਾਣੀ ਦੱਸਿਆ ਜਾ ਰਿਹਾ ਕਿ ਇਹਨਾਂ ਖੇਤਾਂ ਦੇ ਵਿੱਚ ਵੜ ਚੁੱਕਾ। ਫਸਲਾਂ ਜਿਹੜੀਆਂ ਨੇ ਲੋਕਾਂ ਦੀਆਂ ਤਬਾਹ ਹੋ ਚੁੱਕੀਆਂ ਨੇ, ਲੋਕ ਆਪੋ ਆਪਣੇ ਘਰਾਂ ਦੇ ਵਿੱਚ ਫਸ ਚੁੱਕੇ ਨੇ। ਆਲੇ ਦੁਆਲੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ। ਤਾਂ ਇੱਕ ਤਸਵੀਰ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਹ ਸਾਹਮਣੇ ਇੱਕ ਘਰ ਦੇਖੋ ਤੁਸੀਂ, ਉਹਦੇ ਆਲੇ ਦੁਆਲੇ ਜਿਹੜਾ ਉਹ ਪਾਣੀ ਹੀ ਪਾਣੀ ਹੋ ਚੁੱਕਾ। ਰਸਤੇ ਜਿਹੜੇ ਨੇ ਉਹ ਬੰਦ ਹੋ ਚੁੱਕੇ ਨੇ। ਇੱਕੋ ਰਸਤਾ ਜਿਹੜਾ ਇਹ ਘਰਾਂ ਦੇ ਵਿੱਚ ਆਉਣ ਜਾਣ ਦਾ ਬਚਾ, ਉਹ ਕਿਸ਼ਤੀ ਦਾ ਸ਼ਹ- ਸਹਾਰਾ ਹੈਗਾ। ਕਿਸ਼ਤੀ ਦੇ ਜ਼ਰੀਏ ਜਿਹੜੇ ਨੇ ਲੋਕ ਇੱਧਰ ਉੱਧਰ ਕੀਤੇ ਜਾ ਰਹੇ ਨੇ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਉਹਨਾਂ ਦੇ ਘਰਾਂ ਦੇ ਵਿੱਚ ਸਮਾਨ ਪਹੁੰਚਾਇਆ ਜਾ ਰਿਹਾ। ਤਾਂ ਇਹ ਪਿੰਡ ਹਰ ਵਾਰ ਜਿਹੜੇ ਨੇ ਉਹ ਪਾਣੀ ਦੀ ਮਾਰ ਝੱਲਦੇ ਨੇ। ਤਾਂ ਦੋ ਸਾਲ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਾ ਸੀਗਾ, ਤਾਂ ਬਹੁਤ ਜ਼ਿਆਦਾ ਉਦੋਂ ਨੁਕਸਾਨ ਹੋਇਆ ਸੀਗਾ। ਲੋਕ ਇਸ ਵੇਲੇ ਆਪੋ ਆਪਣੇ ਘਰਾਂ ਦੇ ਵਿੱਚ ਬੈਠ ਕੇ ਇੰਤਜ਼ਾਰ ਕਰ ਰਹੇ ਨੇ, ਇਸ ਪਾਣੀ ਵੱਲ ਦੇਖ ਰਹੇ ਨੇ ਕਿ ਕਦੋਂ ਪਾਣੀ ਥੋੜ੍ਹਾ ਜਿਹਾ ਹੇਠਾਂ ਹੋਵੇ ਔਰ ਇਹਨਾਂ ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਤਾਂ ਇਸ ਵੇਲੇ ਜਿਸ ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਇਹ ਘਰ ਵੀ ਆਲੇ ਦੁਆਲਿਓਂ ਪੂਰੀ ਤਰ੍ਹਾਂ ਪਾਣੀ ਦੀ ਚਪੇਟ ਦੇ ਵਿੱਚ ਆਇਆ ਹੋਇਆ। ਦੂਜੇ ਪਾਸੇ ਦੇਖੋ ਤੁਸੀਂ, ਉਧਰ ਵੀ ਤੁਹਾਨੂੰ ਪਾਣੀ ਨਜ਼ਰ ਆਏਗਾ। ਤਾਂ ਸਾਰੇ ਪਾਸਿਓਂ ਇਹ ਘਰ ਜਿਹੜਾ ਉਹ ਪਾਣੀ ਦੇ ਵਿੱਚ ਇਸ ਵੇਲੇ ਘਿਰ ਚੁੱਕਾ। ਤਾਂ ਇਹਨਾਂ ਘਰਾਂ ਦੇ ਹਾਲਾਤ ਦੇਖੋ ਤੁਸੀਂ ਕਿ ਜਿਹੜੀ ਜ਼ਮੀਨਾਂ ਹੈਗੀਆਂ ਨੇ ਉਹਨਾਂ ਦੇ ਫਸਲਾਂ ਦੇ ਸਹਾਰੇ ਹੀ ਇਹਨਾਂ ਨੇ ਘਰ ਚਲਾਉਣਾ ਹੁੰਦਾ। ਤਾਂ ਇਸ ਵੇਲੇ ਫਸਲਾਂ ਵੀ ਜਿਹੜੀਆਂ ਨੇ ਉਹ ਤਬਾਹ ਹੋ ਚੁੱਕੀਆਂ ਨੇ। ਤਾਂ ਇਸ ਵੇਲੇ ਸਹਿਮੇ ਹੋਏ ਲੋਕ ਨੇ ਕਿ ਕਦੋਂ ਪਾਣੀ ਹੇਠਾਂ ਜਾਵੇ ਔਰ ਕਦੋਂ ਇਹਨਾਂ ਦਾ ਜਿਹੜਾ ਉਹ ਜ਼ਿੰਦਗੀ ਆਮ ਦੀ ਤਰ੍ਹਾਂ ਹੋਵੇ, ਕਿਉਂਕਿ ਹਰ ਵਾਰ ਇਹਨਾਂ ਨੂੰ ਪਾਣੀ ਦਾ ਸਾਹਮਣਾ ਕਰਨਾ ਪੈਂਦਾ। ਤਾਂ ਪਾਣੀ ਵੱਧ ਰਿਹਾ ਕਿ ਜਾਂ ਹੁਣ ਘਟ ਰਿਹਾ?
ਨਹੀਂ, ਵੱਧ ਰਿਹਾ।
ਅੱਛਾ, ਵੱਧਦਾ ਜਾ ਰਿਹਾ ਪਾਣੀ।
ਵੱਧਦਾ ਜਾ ਰਿਹਾ ਹੈ।
ਹੂੰ ਇਹ ਪਿਛਲੀ ਵਾਰੀ ਵੀ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਸੀਗਾ, ਉਦੋਂ ਵੀ ਇੰਨਾ ਇੰਨਾ ਸੀਗਾ ਪਾਣੀ ਕਿ ਵੱਧ ਸੀਗਾ?
ਨਹੀਂ, ਉਦੋਂ ਮੈਂ ਜੀ ਘਰਾਂ ਦੇ ਵਿੱਚ ਆ ਗਿਆ ਸੀ ਪਾਣੀ। ਉਦੋਂ ਆਉਣ ਜਾਣ ਦੀ ਬਹੁਤ ਤੰਗੀ ਹੋ ਗਈ ਸੀ ਸਾਨੂੰ।
ਅੱਛਾ।
ਤੇ ਅਸੀਂ ਆਉਣ ਜਾਣ ਦਾ ਕਰਕੇ ਐਂ ਦੀ ਪਾਣੀ ਵਗਦਾ ਰਿਹਾ ਵਾ।
ਹੁਣ ਫਿਰ ਆਉਣ ਜਾਣ ਤੁਸੀਂ ਕਿਵੇਂ ਕਰ ਰਹੇ ਹੋ? ਆਲੇ ਦੁਆਲੇ ਤਾਂ ਸਾਰੇ ਪਾਣੀ ਹੋ ਗਿਆ ਤੁਹਾਡੇ।
ਹੁਣ ਜਾਣ ਆਉਣ ਤੋਂ ਜੇ ਕਿਸੇ ਪਾਸੇ ਨਹੀਂ ਅਸੀਂ ਜਾ ਸਕਦੇ, ਜਾਣ ਨੂੰ ਥਾਂ ਨਹੀਂ ਹੈਗਾ ਜੇ ਕਿਸੇ ਬੰਨੇ ਥਾਣੀ ਵੀ, ਤੇ ਅਸੀਂ ਕਹਿੰਦੀ ਜਾਈਏ।
ਅੱਛਾ।
ਤੇ ਫਿਰ ਕਿਵੇਂ ਤੁਸੀਂ ਰਾਸ਼ਨ ਤੁਹਾਡੇ ਕੋਲ ਕਿਵੇਂ ਆ ਰਿਹਾ ਜਾਂ ਖਾਣ ਪੀਣ ਦਾ ਸਮਾਨ ਕਿੱਦਾਂ ਆ ਰਿਹਾ?
ਸਾਡੇ ਕੋਈ ਨਹੀਂ ਪੁੱਛਦਾ ਦਾ ਸਾਨੂੰ, ਕੋਈ ਵੀ ਨਹੀਂ ਕਰਦਾ ਵੀ, ਤੇ ਅਸੀਂ ਇਦਾਂ ਹੀ ਡਏ ਆ, ਤੇ ਅਸੀਂ ਸਾਡੇ ਬਾ- ਬੱਚੇ ਵੀ ਆ ਤੇ ਉਹ ਵੀ ਡਏ ਆ, ਤੇ ਪੜ੍ਹਾਈ ਲਿਖਾਈ ਤੋਂ ਵੀ ਬੈਠੇ ਆ, ਤੇ ਸਾਡੀ ਕੋਈ ਪੁੱਛਦਾ ਨਹੀਂ ਕਰਦਾ।
ਕਦੋਂ ਦਾ ਪਾਣੀ ਚੜਿਆ ਹੋਇਆ ਇਹ ਹੁਣ?
ਇਹ ਪਾਣੀ ਨੂੰ ਚਾਰ ਦਿਨ ਹੋ ਗਏ ਆ, ਲਗਾਤਾਰ ਇਦਾਂ ਚੱਲਣ ਡਿਆ ਹੈ।
ਅੱਛਾ।
ਹਾਂਜੀ।
ਇਹ ਤਾਂ ਰਸਤੇ ਮੈਨੂੰ ਲੱਗਦਾ ਸਾਰੇ ਬੰਦ ਹੋ ਗਏ, ਹੁਣ ਤੁਸੀਂ ਘਰੋਂ ਬਾਹਰ ਵੀ ਨਹੀਂ ਜਾ ਸਕਦੇ।
ਨਾ, ਸਾਰੇ ਬੰਦ ਹੋ ਗਏ, ਕਿਸੇ ਬੰਨੇ ਨਹੀਂ ਜਾ ਸਕਦੇ।
ਹੂੰ ਇਹ ਤਾਂ ਤੁਹਾਡੇ ਅ, ਘਰ ਨੂੰ ਵੀ ਮੈਂ ਦੇਖ ਰਿਹਾ ਕਿ ਇੱਧਰ ਤੇੜਾਂ ਆਈਆਂ ਹੋਈਆਂ ਨੇ, ਤਾਂ ਇਹ ਅ, ਪਾਣੀ ਦੀ ਮਾਰ ਕਰਕੇ ਨੇ?
ਹਾਂਜੀ, ਇਹ ਪਾਣੀ ਦੀ ਮਾਰ ਦਾ ਕਰਕੇ ਆਈਆਂ ਵਾ, ਤੇ ਪਾਣੀ ਅਸੀਂ ਤਾਂ ਨਹੀਂ ਅੰਦਰ ਪੈਂਦੇ, ਰਾਤ ਬਰਾਤੇ ਕਿਤੇ ਡੇਗਣਾ ਪੈਣ, ਤੇ ਅਸੀਂ ਤਾਂ ਕਰਕੇ ਇੱਥੇ ਬਾਹਰ ਪਈਦਾ, ਸਾਡੀ ਕੋਈ ਪੁੱਛਦਾ ਨਹੀਂ ਕਰਦਾ।
ਹੂੰ ਰਾਤ ਨੂੰ ਬੱਤੀ ਵੀ ਨਹੀਂ ਆਉਂਦੀ ਹੋਊਗੀ?
ਨਾ, ਬੱਤੀ ਨਹੀਂ ਆਉਂਦੀ ਰਾਤ ਨੂੰ।
ਹੂੰ ਇਹ ਤਾਂ ਬੱਚੇ ਨੇ, ਮੈਨੂੰ ਲੱਗਦਾ ਕਿ ਇਹ ਕਿਵੇਂ ਫਿਰ ਰਾਤਾਂ ਇੱਥੇ ਕੱਟਦੇ ਜੀ?
ਇਦਾਂ ਹੀ ਫਿਰ ਕੱਢਣਾ ਪੈਂਦਾ ਵਾ ਬੱਚਿਆਂ ਨੂੰ ਮੱਛਰਦਾਨੀਆਂ ਲਾ ਕੇ, ਇਦਾਂ ਹੀ ਫਿਰ ਕਰਨੇ ਪੈਂਦੇ ਆ ਤੇ।
ਹੂੰ ਇਹ ਕਾਫੀ ਡੂੰਘਾ ਪਾਣੀ, ਜਿਵੇਂ ਮੈਨੂੰ ਲੱਗਦਾ ਚਰੀ ਅੱਧੀ ਅੱਧੀ ਡੁੱਬੀ ਹੋਈ ਹੈ ਤਾਂ।
ਹਾਂਜੀ, ਇਹ ਬਹੁਤ ਡੂੰਘਾ ਪਾਣੀ ਆ।
ਅੱਛਾ।
ਹਾਂਜੀ।
ਹੁਣ ਕੀ ਲੱਗ ਰਿਹਾ ਤੁਸੀਂ, ਮੈਂ- ਮੈਂ ਦੇਖ ਰਿਹਾ ਸੀਗਾ ਕਿ ਸਾਰੇ ਜਣੇ ਦੇਖ ਰਹੇ ਨੇ, ਪਾਣੀ ਹੇਠਾਂ ਜਾ ਰਿਹਾ ਕਿ ਜਾਂ ਉੱਪਰ ਨੂੰ ਆ ਰਿਹਾ ਪਾਣੀ?
ਨਹੀਂ, ਹਜੇ ਉੱਪਰ ਨੂੰ ਆਉਣ ਡਿਆ ਇਹ ਪਾਣੀ, ਹਜੇ ਜਾਂਦਾ ਨਹੀਂ ਪਾਣੀ।
ਅੱਛਾ।
ਹਾਂਜੀ, ਬਹੁਤ ਕਾਫੀ ਪਾਣੀ ਵੱਧ ਗਿਆ ਵਾ।
ਹੂੰ
ਤੇ ਹੁਣ ਇਹ ਸਾਨੂੰ ਰਾਤ ਨੂੰ ਕਿਸੇ ਬੰਨੇ ਜਾਣ ਨੂੰ ਜ਼ਿਆਦਾ ਜੇ ਅਸੀਂ ਕਿਸੇ ਬੰਨੇ ਜਾ ਨਹੀਂ ਸਕਦੇ।
ਹੂੰ ਆਹ ਦੇਖੋ ਬੱਚੇ। ਬੇਟਾ, ਕੀ ਨਾਮ ਹੈ ਤੁਹਾਡਾ?
ਸੁਖਦੀਪ ਸਿੰਘ।
ਪਾਣੀ ਆ ਗਿਆ ਹੋਇਆ, ਪਹਿਲਾਂ ਵੀ ਆਉਂਦਾ ਸੀਗਾ?
ਹਾਂਜੀ।
ਪਤਾ ਤੁਹਾਨੂੰ ਜਦੋਂ ਪਿਛਲੀ ਵਾਰੀ ਵੀ ਆਇਆ ਸੀਗਾ?
ਹਾਂਜੀ।
ਹੁਣ ਫਿਰ ਤੁਸੀਂ ਬਾਹਰ ਨਹੀਂ ਜਾ ਰਹੇ ਘਰੋਂ?
ਨਹੀਂ।
ਸਕੂਲੋਂ ਛੁੱਟੀਆਂ ਤੁਹਾਨੂੰ?
ਹਾਂਜੀ।
ਹੂੰ ਰਾਤ ਨੂੰ ਅ, ਔਖਾ ਹੁੰਦਾ?
ਹਾਂਜੀ।
ਹੂੰ ਖਾਣ ਪੀਣ ਨੂੰ ਮਿਲ ਰਿਹਾ ਸਮਾਨ ਕਿ ਨਹੀਂ?
ਮੇਰੇ
ਮਿਲ ਰਿਹਾ। ਤਾਂ ਇਹ ਭਾਜੀ, ਜਿਵੇਂ ਬੱਚਿਆਂ ਨੂੰ ਚਲੋ ਅਜੇ ਨਹੀਂ ਸਮਝ ਨਹੀਂ ਹੁੰਦੀ, ਤਾਂ ਇਹ ਤਾਂ ਬਹੁਤ ਔਖਾ ਇਦਾਂ ਘਰਾਂ ਦੇ ਵਿੱਚ
ਹਾਂਜੀ ਭਾਜੀ, ਹਾਂਜੀ ਹਾਂਜੀ ਬਹੁਤ ਔਖਾ ਵਾ ਜੀ। ਉਹ ਖਾਣਾ ਪੀਣਾ ਵੀ, ਪੜ੍ਹਾਈ ਵੀ, ਲਿਖਾਈ ਇਹਦੀ ਵਿਚਾਰਿਆਂ ਦੀ ਕਿੱਥੋਂ ਹੋਣੀ ਆ ਹੁਣ? ਸਕੂਲ ਲੱਗਣੇ ਨੇ ਹਵੇਂ ਕੋਈ ਬੇੜੀ ਕੀਤੀ ਅਤੇ ਔਖੇ ਹੋਏ ਬਹੁਤ ਜ਼ਿਆਦੇ ਵੀ ਇਸ ਤਰ੍ਹਾਂ ਹੀ ਟਾਈਮ ਪਾਸ ਕਰ ਰਹੇ ਵਿਚਾਰੇ ਨਿਆਣੇ, ਕਦੇ ਐ ਨੂੰ ਵੇਂਦੇ, ਕਦੇ ਐ ਨੂੰ ਵੇਂਦੇ ਆ ਵੀ ਕੀ ਲਿਖੀਏ, ਕੀ ਪੜ੍ਹੀਏ ਅਸੀਂ। ਤੇ ਇਸ ਤਰ੍ਹਾਂ ਚਲੋ ਗਾਂਹ ਅਸੀਂ ਤੇ ਆਪ ਰਹਿ ਕੇ ਗਾਂਹ ਬੱਚੇ ਵੀ ਸਾਡੇ ਲਿਖਾਈ ਪੜ੍ਹਾਈ ਤੋਂ ਬਹੁਤ ਤੰਗ ਔਖੇ ਆ।
ਹੂੰ
ਤੇ ਕੰਮ ਸਾਡਾ ਤੰਗ ਚੱਲਦਾ ਵਾ, ਤੇ ਆਪ ਹੁਣ ਇਸ ਤਰ੍ਹਾਂ ਟਾਈਮ ਪਾਸ ਕਰਦੇ ਆ। ਕੀ ਕਰੀ ਹੁਣ, ਕਦੇ ਕਿਸੇ ਬੰਨੇ ਵੇਖਦੇ, ਕਿਸੇ ਬੰਨੇ, ਸਾਰੇ ਰਸਤੇ ਬੰਦ ਹੋ ਗਏ ਸਾਡੇ, ਕਿਸੇ ਪਾਸੇ ਆਓ ਜਾਈ ਨਹੀਂ ਹੈਗੀ, ਘਰੇ ਬੈਠੇ ਆ। ਤੇ ਪਾਣੀ ਨੇ ਬਹੁਤ, ਕਦੇ ਪੰਜ ਫੁੱਟ, ਕਦੇ ਛੇ ਫੁੱਟ ਬਾਅਦ ਝੋਨਾ ਸੀ, ਝੋਨਾ ਸਾਰਾ ਬਰਬਾਦ ਹੋ ਗਿਆ ਤੇ ਪਾਣੀ ਹੇਠ ਆ ਗਿਆ ਤੇ ਬਹੁਤ ਔਖੇ ਅਸੀਂ।
ਖੇਤੀ ਕਰਦੇ ਕਿ ਕੰਮ ਕਰਦੇ ਤੁਸੀਂ ਨਾਲ?
ਨਹੀਂ, ਖੇਤੀ ਕਰਦੇ ਆ ਜੀ, ਨਾਲ ਕੰਮ ਵੀ ਕਰ ਲਈਦਾ, ਖੇਤੀ ਵੀ ਕਰੀ, ਬਸ ਇਹੋ ਹੀ ਆ ਜੀ।
ਹੂੰ
ਹਾਂਜੀ, ਦਿਹਾੜੀ ਦਾ ਪੌਦਾ ਕਰਕੇ ਤੇ ਮਾੜਾ ਚੰਗਾ ਟਾਈਮ ਪਾਸ ਕਰੀਦਾ ਸੀ, ਪਰ ਅੱਜ ਜਦੋਂ ਹੁਣ ਤੋਂ ਦਿਹਾੜੀ ਦਾ ਪਾ ਕਿੱਥੇ ਕਰਨਾ ਜੀ, ਚਾਰ ਸਵੇਰੇ ਪਾਣੀ ਆ ਗਿਆ, ਹੁਣ ਕਿਸੇ ਪਾਸੇ ਵੀ ਕੁਛ ਨਹੀਂ ਹੋਣਾ, ਸਾਡਾ ਕੋਈ ਹੱਲ ਨਹੀਂ ਹੈਗਾ, ਕਿਸੇ ਪਾਸੇ ਵੀ ਹੱਲ ਵੀ ਨਹੀਂ ਹੈਗਾ। ਬਸ ਇਸ ਤਰ੍ਹਾਂ ਹੀ ਆ, ਕੋਈ ਆਦ ਭੁੱਖੇ ਤੇ ਰਹਿ ਕਰਦੇ ਦਿਨ ਕੱਟਾਂਗੇ, ਜਦੋਂ ਪਾਣੀ ਠਾਂ ਹੋਊਗਾ ਜਾਨ ਸੌਖੀ ਹੋਊਗੀ, ਉੱਦਾਂ ਅਸੀਂ ਬਹੁਤ ਔਖੇ ਹਾਂ।
ਫਸਲ ਨਜ਼ਰ ਆ ਰਹੀ ਕਿ ਡੁੱਬ ਗਈ ਸਾਰੀ?
ਨਹੀਂ ਜੀ, ਪ- ਸਾਡੀ ਫਸਲ ਤੇ ਬਰਬਾਦ ਹੋ ਗਈ ਆ ਨਾ, ਉਹਦੇ ਕੋਈ ਬੂਟਾ ਇੱਕ ਵੀ ਨਹੀਂ ਦਿਖਦਾ, ਸਿਰਫ ਚਰੀ ਮਾੜੀ ਮੋੜ ਜੀ ਪੱਟਣ ਡੱਕਣੇ, ਡੰਗਰ ਦੁੱਧ ਦਿੰਦੇ ਜਿਹੜੇ, ਉਹ ਵੀ ਖਤਮ ਹੋ ਗਿਆ ਵਾ ਵੀ ਚਰੀ ਵੱਢ ਨਹੀਂ ਸਕਦੇ, ਪੰਜ ਪੰਜ ਫੁੱਟ, ਚਾਰ ਚਾਰ ਫੁੱਟ ਪਾਣੀ ਆ ਜੀ, ਉਹ ਵੀ ਬਰਬਾਦ ਹੋ ਗਈ ਹੈ ਚਰੀ, ਸਭ ਕੁਛ ਹੀ ਬਰਬਾਦ ਹੋ ਗਿਆ।
ਤੇ ਕੁਛ ਵੀ ਨਹੀਂ ਹੱਲ ਹੈਗਾ ਸਾਡਾ ਕਿਸੇ ਦਾ ਵੀ।
ਤੁਸੀਂ ਤਾਂ ਜਿਵੇਂ ਰੈਸਕਿਊ ਵੀ ਕਰ ਰਹੇ ਹੋ ਲੋਕਾਂ ਨੂੰ, ਤਾਂ ਇਹ ਕਿੰਨੇ ਕੁ ਪਿੰਡ ਹੈਗੇ ਨੇ ਜਿਹੜੇ ਇਹਦੀ ਚਪੇਟ 'ਚ ਆ ਗਏ ਨੇ?
ਹਾਂਜੀ ਜੀ, ਸੋਲਾਂ ਪਿੰਡ ਆ ਜੀ ਜਿਹੜੇ ਵਿੱਚ ਇਹਦੇ ਵਿੱਚ ਆ ਗਏ ਆ ਜੀ। ਉਹਨਾਂ ਨੂੰ ਅਸੀਂ ਤੇ ਕੱਢਣ ਦੀ ਕੋਸ਼ਿਸ਼ ਵੀ ਨਾਲ ਕਰ ਰਹੇ ਹਾਂ। ਪ- ਪ੍ਰਧਾਨ ਪਰਮਜੀਤ ਹੁਣੀ ਜੀ, ਉਹ ਨਾਲ ਸਾਡੇ ਨਾਲ ਉਹਦੇ ਮੈਂ ਆ ਜੀ, ਤੇ ਨਾਲ ਇਸ ਤਰ੍ਹਾਂ ਹਰਪਲ ਕਰਨ ਦੇ ਕੱਢਣ ਦੇ ਆ ਵਿੱਚ। ਚਲੋ ਵੀ ਕੋਈ ਨਾ ਕੋਈ ਭੈਣ ਭਰਾ ਆਸੇ ਪਾਸੇ ਖੜੇ ਤੇ ਸੌ ਬੰਦਾ ਏਠ ਗੇਠ ਘਰੋਂ ਨਿਕਲ ਗਿਆ ਵਾ।
ਇਹ ਬੰਨ ਟੁੱਟਾ ਕਿੱਥੋਂ ਆ? ਇੱਥੋਂ ਕਿੰਨੀ ਦੂਰ ਟੁੱਟਾ ਹੈ?
ਜੀ, ਇੱਥੋਂ ਕਿਲੋਮੀਟਰ ਕਰਕੇ ਵੀ, ਯਾਨੀ ਕਿ ਚੜ੍ਹਦੇ ਬੰਨੇ ਨੂੰ ਆ, ਤਾਂ ਵਾਲੇ ਬੰਨੇ ਸਾਈਡ ਨੂੰ ਕਿਲੋਮੀਟਰ ਕਰਕੇ ਉੱਥੇ ਟੁੱਟਾ ਵਾ ਜੀ।
ਹਾਂ, ਆਹ ਤਾਂ ਹੁਣ ਦੇਖੋ ਬਰਸਾਤ ਆਉਣੀ ਸ਼ੁਰੂ ਹੋ ਗਈ, ਮੈਨੂੰ ਲੱਗਦਾ ਇਹ ਤਾਂ ਪਾਣੀ ਹੋਰ ਵੱਧ ਜਾਊਗਾ।
ਤੇ ਹਾਂਜੀ, ਬਰਸਾਤ ਆਉਣੀ ਆ ਗਈ ਹੁਣ ਤੇ ਔਖਾ ਹੋ ਗਿਆ ਵਾ ਵੀ ਪਾਣੀ ਵੀ ਵਧਣਾ ਵਾ ਤੇ ਸਾਡਾ ਅੰਦਰ ਸੌਣ ਦਾ ਵੀ ਕੰਮ ਬਹੁਤ ਔਖਾ ਹੋ ਜਾਣਾ ਵਾ, ਕਿਉਂ ਵੀ ਡਰਦੇ ਅੰਦਰ ਨਹੀਂ ਪੈਣਾ ਵੀ ਕੋਠਾ ਮਠਰਾ ਨਾ ਡਿੱਗ ਪਏ, ਬਹੁਤ ਔਖਾ ਵਾ। ਡੰਗਰ ਵੀ ਜਿਹੜੇ ਸਾਡੇ ਉਹ ਵੀ ਬਾਹਰ ਬੱਧੇ ਆ, ਕਿਸੇ ਦੇ ਧੂੜੇ ਤੇ ਬੱਧੇ ਆ, ਉਹ ਨਿਆਣੇ ਨੂਣੇ ਵਿਚਾਰੇ ਡਰਦੇ ਆ, ਜਾਂਦੇ ਆ, ਕਰਦੇ ਆ, ਪਰ ਔਖਾ ਵਾ ਆ। ਮੈਂ ਤੇ ਬਾਹਰ ਭਾਜੀ ਪਰਮਜੀਤ ਹੋਣਾਂ ਨਾਲ ਲਾ ਕੇ ਲੇਬਰ ਜਿਹੜੇ ਭੈਣ ਭਰਾਵਾਂ ਨੂੰ ਕੱਢਣ ਕੁੱਟਣ ਦਿਆਂ ਵਾ।
ਹੂੰ, ਪਸ਼ੂ ਲੈ ਗਏ ਤੁਸੀਂ ਕਿ ਇੱਥੇ ਰੱਖੇ?
ਭਾਜੀ, ਪਸ਼ੂ ਇੱਥੇ ਹੀ ਆ ਜੀ, ਉੱਦਾਂ ਕੱਢਣੇ ਹੈਗੇ ਕਿਸੇ ਨਾ ਕਿਸੇ ਪਾਸੇ, ਸ਼ਾਮ ਕੋ ਕੱਢਾਂ ਜਾਂ ਸਵੇਰੇ ਕੱਢਾਂ, ਕੱਢਣੇ ਪੈਣੇ ਆ ਜੀ, ਪਸ਼ੂ ਕੱਢਣੇ ਪੈਣੇ। ਪਾਣੀ ਥਾਂ ਹੀ ਆਣੀਗਾ, ਪੱਠੇ ਪੈਣੀ ਨਾ, ਤੂੜੀ ਤਾੜੀ ਦਾ ਕੰਮ ਔਖਾ, ਮਗਰ ਪਾਣੀ ਪੈ ਚੱਲਿਆ ਹੋਵੇ ਮੂਸਲ ਦੇ ਮਗਰ ਪਾਣੀ ਪੈ ਗਿਆ, ਔਖਾ ਹੋ ਜਾਣਾ ਭਾਜੀ।
ਪਸ਼ੂ ਇੱਧਰ ਬੰਨੇ ਹੋਏ ਤੁਸੀਂ?
ਹਾਂਜੀ, ਪਸ਼ੂ ਆ ਭਾਜੀ, ਉਹ ਸਾਹਮਣੇ ਪਸ਼ੂ।
ਤਾਂ ਇਹ ਦੇਖੋ ਤੁਸੀਂ, ਇਹ ਮੈਨੂੰ ਲੱਗਦਾ ਪਸ਼ੂਆਂ ਤੱਕ ਵੀ ਪਾਣੀ ਦੇ ਵਿੱਚੋਂ ਦੀ ਨਿਕਲ ਕੇ ਜਾਣਾ ਪੈਂਦਾ ਹੋਣਾ।
ਹਾਂਜੀ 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 ਭਾਜੀ, ਐਂ ਦੀ ਤੁਰ ਕੇ ਜਾ ਕੇ ਤੇ ਉੱਥੇ ਬੰਨ ਕੇ ਆਇਆ ਸਵੇਰੇ, ਗਲ ਗਲ ਪਾਣੀ, ਕਸ਼ ਕਸ਼ ਪਾਣੀ ਆਇਆ ਮੇਰੇ।
ਹਾਂ
ਤੇ ਉੱਥੇ ਬੰਨ ਕੇ ਆਇਆ, ਉਹ ਬੰਨੇ ਸੁੱਕੇ ਥਾਂ ਤੇ ਜਾ ਬਹਿ ਜਾਣਗੇ, ਥੋੜੀ ਜਿਹੀ ਜਗ੍ਹਾ ਸੁੱਕੀ ਆ ਉਹ। ਤੇ ਬਾਕੀ ਯਾਰ ਵੀ ਪਾਣੀ ਇੱਧਰ ਇੱਥੇ ਪੈ ਗਿਆ ਸੀ ਤੇ ਉੱਥੇ ਥੋੜਾ ਸੁੱਕਾ ਵਾ, ਹੋ ਸਕਦਾ ਪਾਣੀ ਚੜ੍ਹਦਾ ਵਾ, ਉੱਥੇ ਪਾਣੀ ਫੇਰ ਪੈ ਜਾਣਾ ਵਾ ਤੇ ਕੰਮ ਔਖਾ ਹੋ ਜਾਣਾ ਵਾ। ਰਾਤ ਨੂੰ ਕਿਸੇ ਨਾ ਕਿਸੇ ਬੰਨੇ ਕੋਈ ਮਸਲਾ ਹੱਲ ਜੂਗਾ, ਕੱਢੂਗਾ, ਇਹਦੀਆਂ ਵਿਚਾਰੀਆਂ ਪਾਣੀ 'ਚ ਖੜੀਆਂ ਰਹਿਣੀਆਂ ਬੇਜ਼ਬਾਨੀਆਂ ਨਾ ਖਿਲਾਰਨੇ ਪੈਣੇ ਕਰੀਏ ਜੀ। ਬਰਸਾਤ ਬਹੁਤ ਆ ਗਈ ਹੈ, ਬਰਸਾਤ ਕੰਮ ਔਖਾ ਵਾ ਜੀ ਕੋਈ।
ਤੇ ਚਾਰਾ ਇਹਨਾਂ ਨੂੰ ਕਿੱਥੋਂ ਪਾ ਰਹੇ ਹੋ ਪਸ਼ੂਆਂ ਨੂੰ?
ਭਾਈ ਚਾਰਾ ਕਿਤੇ ਵੀ ਨਹੀਂ ਪੈਣਾ, ਚਾਰਾ ਕੀ ਤੂੜੀ ਆ ਮੋਠੇ ਵਿਚਾਰੀਆਂ ਨੂੰ, ਜਿਸ ਤਰ੍ਹਾਂ ਦਾ ਆਪਦਾ ਚੀਲਾ ਚੱਲਣ ਦਿਆ ਹੁੰਦਾ ਡੰਗਰਾਂ ਚੱਲਣ ਦਿਆ, ਕੋਈ ਚਾਰਾ ਨਹੀਂ ਡੰਗਰਾਂ ਦਾ ਵਿਚਾਰਿਆਂ ਦਾ, ਤੂੜੀ ਤਾੜੀ ਆ ਮਾੜੀ ਮੋਟ ਖਾ ਖੂ ਕੇ ਤੇ ਟਾਈਮ ਪਾਸ ਕਰੀ ਜਾਂਦੀਆਂ, ਹੋਰ ਕੋਈ ਚਾਰਾ ਨਹੀਂ ਹੈਗਾ
ਆਹ ਇੱਕ ਤਸਵੀਰ ਦਿਖਾਇਓ ਇੱਧਰ ਹੋ ਕੇ, ਉਹ ਸਾਹਮਣੇ ਜਿਹੜੀ ਕੁੱਲੀ ਪਈ ਨਜ਼ਰ ਆ ਰਹੀ ਹੈ, ਉਹ ਕੀ ਰਹਿਣ ਲਈ ਜਗ੍ਹਾ ਸੀਗੀ ਉਹ?
ਹਾਂਜੀ ਹਾਂਜੀ ਹਾਂਜੀ, ਉਹ ਵੀ ਆਪਣੇ ਕਿਸੇ ਬੰਦੇ ਦੀ ਸੀ, ਪਾਸਿਓਂ ਆਇਆ ਸੀ ਕੋਈ ਪਾਊ ਤੇ ਉਹ ਆ ਗਿਆ ਤੇ ਉਹ ਪਾਣੀ ਸਾਰੀ ਡੁੱਬ ਗਈ, ਉਹ ਜਿਹੜੀ ਕੁੱਲੀ ਸਾਹਮਣੇ ਉਹ ਜਿਹੜੀ ਆ ਉਹ ਡੁੱਬ ਗਈ ਪਾਣੀ ਵਿੱਚ ਤੇ ਆਪ ਉਹ ਬਾਹਰ ਆ ਗਏ ਭਾਜੀ ਨੇ।
ਹਾਂ ਅੱਛਾ।
ਇੱਧਰ ਆ ਕੇ ਆਪਣੇ ਲਾਗੇ ਘਰ ਵਾ, ਉਹਦੇ ਵਿੱਚ ਆ ਗਏ ਆ ਤੇ ਆਪ ਉਹਨਾਂ ਦਾ ਸਮਾਨ ਸਮੂਨ ਜਿਹੜਾ ਵਾ ਉਹ ਕੱਢ ਲਿਆ, ਕੁਛ ਰੁੜ ਗਿਆ ਵਾ।
ਉਹ ਸਾਹਮਣੇ।
ਹਾਂਜੀ, ਕੁਛ ਰੁੜ ਗਿਆ ਵਾ ਤੇ ਕੁਛ ਉਸੇ ਆਪਣੇ ਲਾਗੇ ਚੁੱਕ ਲਿਆ ਆ।
ਹਾਂ ਇਹ ਇਹ ਇਹ- ਇਹ ਵੀ ਇੱਧਰ ਘਰ ਸੀਗਾ ਨਾਲ?
ਤੇ ਹਾਂਜੀ ਤੇ ਹਾਂਜੀ, ਆ ਵੀ ਘਰ ਵਾ ਜੀ, ਇਹ ਹੈਗਾ ਸਾਡਾ ਹੀ ਤਾਏ ਦਾ ਸੀਗੇ ਤੇ ਉਹ ਬਾਕੀ ਵੱਲੋਂ ਦੋ ਮੁੰਡਿਆਂ ਦੀ ਪਹਿਲਾਂ ਡੈਥ ਹੋ ਗਈ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ।
ਅੱਛਾ।
ਤੇ ਉਹ ਘਰ ਵਾਲੇ ਛੱਡ ਕੇ ਚੱਲ ਗਏ ਇੱਥੋਂ।
ਹਾਂ।
ਤੇ ਪਾਣੀ ਦਾ ਕਰਕੇ ਚੱਲ ਗਏ ਤੇ ਹੁਣ ਭਈਆ ਲੋਕ ਜਿਹੜਾ ਵਾ ਉਹ ਵਿਚਾਰਾ ਰਹਿਣ ਦਿਆ ਵਾ।
ਅੱਛਾ।
ਹਾਂਜੀ।
ਤੇ ਇਹ ਸਮਾਨ ਸਮੂਨ ਫਿਰ ਲੋਕ ਲੈ ਗਏ ਘਰਾਂ ਚੋਂ ਕਿ ਜਾਂ ਅਜੇ ਰੱਖਿਆ ਹੋਇਆ?
ਭਾਜੀ, ਉਹ ਸਮਾਨ ਕੁਛ ਤੇ ਲੈ ਗਏ ਤੇ ਕੁਛ ਉਹਨਾਂ ਦਾ ਇੱਥੇ ਆ।
ਹਾਂ।
ਤੇ ਬਾਕੀ ਗੱਲ ਵੀ ਵੀ ਘਰ ਵਾਲੇ ਜਿਹੜੇ ਆ ਉਹਨਾਂ ਦਾ ਪਾਰ ਵਾ ਸਮਾਨ ਉਹ ਲੈ ਗਏ ਤੇ ਬਾਕੀ ਆਪਣਾ ਸਮਾਨ ਕੁਛ ਹੈਗਾ ਘਰੇ ਆ, ਕੁਛ ਭਾਜੀ ਦੇ ਘਰ ਪਿਆ।
ਇਹ ਹੁਣ ਤਾਂ ਇੱਥੋਂ ਤੱਕ ਪਾਣੀ ਆ ਗਿਆ, ਅਜੇ ਅੰਦਰ ਦਾ ਬਚਾਅ? ਪਿਛਲੀ ਵਾਰੀ ਜਦੋਂ ਆਏ ਸੀਗੇ ਹੜ੍ਹ ਤਾਂ ਉਦੋਂ ਅੰਦਰ ਚਲਾ ਗਿਆ ਸੀਗਾ?
ਹਾਂਜੀ ਹਾਂਜੀ, ਉਦੋਂ ਭਾਜੀ ਅੰਦਰ ਚੱਲ ਗਿਆ ਸੀ, ਪਿਛਲੀ ਵਾਰੀ ਚੱਲ ਗਿਆ ਸੀ।
ਅੱਛਾ।
ਤੇ ਇਹ ਜੇ ਵੀ ਹਾਲਾਤ ਮਾੜੀ ਆ ਲੱਗਦੇ, ਪਾਣੀ ਚੜ੍ਹਦਾ ਜਾਂਦਾ, ਸਵੇਰ ਨੂੰ ਫੁੱਟ ਪਾਣੀ ਚੜ੍ਹ ਗਿਆ ਜੀ ਭਾਜੀ।
ਹੂੰ
ਤੇ ਔਖਾ ਹੋ ਗਿਆ ਬਹੁਤ।
ਤੁਹਾਨੂੰ ਮਿਲਦਾ ਕੁਛ ਜਦੋਂ ਆ ਫਸਲਾਂ ਸਾਰੀਆਂ ਖਰਾਬ ਹੋ ਗਈਆਂ ਤਾਂ ਮੁਆਵਜ਼ਾ ਕਦੇ ਸਰਕਾਰ ਨੇ ਦਿੱਤਾ ਤੁਹਾਨੂੰ?
ਨਹੀਂ ਜੀ, ਕੋਈ ਮੁਆਵਜ਼ਾ ਨਹੀਂ ਸਾਨੂੰ ਅੱਜ ਤਾਈਂ ਕੋਈ ਵੀ ਨਹੀਂ ਮਿਲਿਆ, ਪਿਛਲੀ ਵਾਰ ਵੀ ਨਹੀਂ ਮਿਲਿਆ, ਉਦੋਂ ਪਹਿਲਾਂ ਵੀ ਕਦੇ ਵੀ ਨਹੀਂ ਮਿਲਿਆ ਜੀ।
ਹੂੰ
ਹਾਂਜੀ, ਕਦੇ ਕੁਛ ਨਹੀਂ ਮਿਲਦਾ।
ਕੁਛ ਨਹੀਂ ਮਿਲਦਾ ਤਾਂ ਫਿਰ ਗੁਜ਼ਾਰਾ ਕਿਵੇਂ ਕਿਵੇਂ ਕੱਟੋਗੇ ਸਾਰਾ?
ਨਾ, ਕੁਛ ਨਹੀਂ ਮਿਲਦਾ ਗੁਜ਼ਾਰਾ ਜੀ।
ਇਹ ਤਾਂ ਹੁਣ ਅ, ਫਸਲ ਦੇ ਪੈਸੇ ਆਉਣੇ ਸੀਗੇ।
ਫਸਲ ਦੇ ਹਾਂਜੀ, ਵੀ ਫਸ- ਫਸਲ ਦੇ ਪੈਸੇ ਆਉਣੇ ਸੀ, ਫਸਲ ਦਾ ਅਸੀਂ ਲੈਣਾ ਦੇਣਾ ਜਿਹੜਾ ਲੈਣਾ ਦੇਣਾ ਕੀਤਾ ਸੀ, ਹਰ ਬੰਨੇ ਦੇਈਦਾ ਲਈਦਾ ਸੀ।
ਹੂੰ
ਹੁਣ ਮਰ ਗਿਆ ਜੀ, ਹੁਣ ਕੀ ਕਰਾਂ, ਕੁਛ ਵੀ ਨਹੀਂ ਦੇ ਸਕਦੇ, ਕੋਈ ਹੀਲਾ ਕਿਸੇ ਪਾਸੇ ਵੀ ਨਹੀਂਗਾ। ਤੇ ਅਗਲੇ ਵੇਖ ਲੈਂਦੇ ਵਿਆਹ ਕਰੇ, ਕਹਿੰਦੇ ਸਰਕਾਰ ਦਊਗੀ ਤੇ ਕੁਛ ਦੇ ਦੇ ਦਾਂਗੇ, ਨਹੀਂ ਤੇ ਵੇਖ ਕੇ ਅਗਲੇ ਚੱਲ ਜਾਂਦੇ ਵੀ ਇਹਨਾਂ ਕੋਲ ਕੱਖ ਨਹੀਂ ਕੀਤੀ ਜੀ।
ਹੂੰ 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 ਉੱਥੇ ਫਿਰ ਜਿੱਥੋਂ ਬੰਨ ਟੁੱਟਿਆ ਉੱਥੇ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੁਣ?
ਸਾਡਾ ਕੋਈ ਵੀ ਹੀਲਾ ਕਿਸੇ ਪਾਸੇ ਵੀ ਨਹੀਂਗਾ। ਜੀ। ਹੁਣ ਕੋਸ਼ਿਸ਼ ਹੁਣ ਨਹੀਂ ਕੀਤੀ, ਪਹਿਲਾਂ ਕਰਦੇ ਰਹੇ ਆਪਾਂ, ਚੌਥੇ ਦਿਨ ਉਦੋਂ ਕੀਤੀ ਸੀ ਤੇ ਵੱਧ ਚੱਲਿਆ, ਫਿਰ ਟੁੱਟ ਫਿਰ ਪਾੜ ਪੈ ਗਿਆ। ਹੁਣ ਕੋਈ ਮਹੀਨਾ ਚੱਲੇ, ਵੀਹ ਦਿਨ ਚੱਲੇ, ਜਿੰਨੇ ਦਿਨ ਪਾਣੀ ਚੱਲਿਆ, ਜਦੋਂ ਪਾਣੀ ਬੰਦ ਹੋਵੇਗਾ ਫਿਰ ਜਾ ਕੇ ਘਟਿਆ ਪਾਣੀ ਤੇ ਫਿਰ ਜਾ ਕੇ ਵੱਜਣਾ, ਉਤਰਾ ਨਹੀਂ ਵੱਜਣਾ ਕੁਛ ਵੀ।
ਹੂੰ ਹੂੰ ਹੁਣ ਕੀ ਤੁਹਾਨੂੰ ਕੀ ਲੱਗ ਰਿਹਾ, ਕਿਉਂਕਿ ਤੁਹਾਨੂੰ ਤਾਂ ਤੇਈ ਚ ਵੀ ਮਾਰ ਪਈ, ਉੱਨੀ ਦੇ ਵਿੱਚ ਵੀ ਮਾਰ ਪਈ, ਤਾਂ ਹੁਣ ਇਹ ਹਾਲਾਤ ਦੇਖ ਕੇ ਕੀ ਲੱਗ ਰਿਹਾ ਕਿ ਅਜੇ ਵਧੇਗਾ ਕਿ ਜਾਂ ਰੁਕ ਜਾਊਗਾ?
ਨਹੀਂ ਜੀ, ਪਾਣੀ ਵੱਧਦਾ ਹੀ ਜਾਂਦਾ ਸੀ ਜੀ, ਕੋਈ ਲੱਛਣ ਨਹੀਂ ਲੱਗਦੇ ਗਾ ਜੀ, ਕੋਈ ਪ੍ਰਸ਼ਾਸਨ ਸਾਡੀ ਉਹ ਗਾੜੀਓਂ ਕੋਈ ਸੁਣਵਾਈ ਨਹੀਂ ਕਰਦਾ। ਸੁਣਵਾਈ ਕਰਨ ਤੇ ਫੇਰ ਗੱਲ ਬਣੇ, ਪਾਣੀ ਨਿਕਲੇ ਗਾੜੀ ਫਿਰ ਵਾ, ਪਾਣੀ ਨਹੀਂ ਕੋਈ ਗਾੜੀ ਕਿਸੇ ਬੰਨੇ ਲੱਗਦਾ, ਲਸੀਸ ਨਹੀਂ ਹੁੰਦਿਆ।
ਹੂੰ ਹੂੰ ਠੀਕ ਹੈ।
ਹਾਂਜੀ
ਤਾਂ ਇਹ ਦੇਖੋ ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ, ਇਹਨਾਂ ਲੋਕਾਂ ਦੇ, ਇਹਨਾਂ ਘਰਾਂ ਦੇ। ਤਾਂ ਬਿਜਲੀ ਸਪਲਾਈ ਇਸ ਵੇਲੇ ਠੱਪ ਕੀਤੀ ਹੋਈ ਹੈ, ਤਾਂ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਗਿਆ ਹੋਇਆ। ਤਾਂ ਇੱਥੋਂ ਤੁਸੀਂ ਜੇ ਅੰਦਾਜ਼ਾ ਲਾਉਣਾ ਹੋਏ ਕਿ ਪਾਣੀ ਕਿੰਨਾ ਕਿੰਨਾ, ਤਾਂ ਉਹ ਸਾਹਮਣੇ ਝੌਂਪੜੀ ਤੁਸੀਂ ਦੇਖਿਓ, ਉੱਥੋਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿੰਨਾ ਕਿੰਨਾ ਪਾਣੀ ਹੈਗਾ। ਪੰਜ ਪੰਜ ਛੇ ਛੇ ਫੁੱਟ ਦੇ ਕਰੀਬ ਜਿਹੜਾ ਉਹ ਪਾਣੀ ਦੱਸਿਆ ਜਾ ਰਿਹਾ। ਇੰਨਾ ਹੈਗਾ ਪਾਣੀ ਬਾਈ ਜੀ?
ਹਾਂਜੀ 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 ਪੰਜ ਛੇ ਫੁੱਟ ਪਾਣੀ ਆ ਜੀ ਉਹ ਜਿਹੜਾ ਉਹਦੇ ਵਿੱਚ ਵਾ, ਵੇਖੋ ਕਿੱਡਾ ਬੂਹਾ ਹੁੰਦਾ, ਛੇ ਫੁੱਟ ਦਾ ਬੂਹਾ ਹੁੰਦਾ, ਉਹ ਸਾਰਾ ਡੁੱਬਾ ਵਿੱਚ ਉਹਦੇ ਵਿੱਚ ਝੋਪੜੀ ਦੇ ਵਿੱਚ ਜੀ।
ਹਾਂ, ਤਾਂ ਇਹ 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 ਸਾਰੀ ਜਗ੍ਹਾ ਤੇ ਇੰਨਾ ਇੰਨਾ ਪਾਣੀ ਹੋ ਗਿਆ।
ਹਾਂ, ਛੇ ਫੁੱਟ ਪਾਣੀ ਸਾ- ਸਾਰੀ ਸਾਰੀ ਜਗ੍ਹਾ ਤੇ ਜੀ ਇਹਨੂੰ ਇਹਨਾਂ ਪਾਣੀ ਆ।
ਹੂੰ ਤਾਂ ਇਹ ਦੇਖੋ ਇਹ ਹਾਲਾਤ ਜਿਹੜੇ ਨੇ ਇਹਨਾਂ
ਹਾਂਜੀ।
ਇਹ ਬੰਨੇ ਜ਼ਿਆਦਾ ਵੀ ਆ,
ਪਿੰਡਾਂ 'ਚ ਬਣ ਗਏ ਹੋਏ ਨੇ। ਅੱਗੇ ਜ਼ਿਆਦਾ ਪਾਣੀ?
ਇਹ ਬੰਨੇ ਜ਼ਿਆਦਾ,
ਅੱਛਾ, ਅਗਲੇ ਪਿੰਡਾਂ ਦੇ ਵਿੱਚ।
ਇਹ ਬੰਨੇ ਬਹੁਤ ਜ਼ਿਆਦਾ ਪਾਣੀ।
ਹੂੰ ਤਾਂ ਉਹ ਅੱਗੇ ਪਿੰਡ ਨੀਵੇਂ ਹੋਣਗੇ। ਤਾਂ ਇਹ ਸਾਰੇ ਘਰ ਜਿਹੜੇ ਨੇ ਇਹਨਾਂ ਦੇ ਆਲੇ ਦੁਆਲੇ ਪਾਣੀ ਆ ਚੁੱਕਾ, ਤਾਂ ਇਹ ਘਰ ਹੁਣ ਪਾਣੀ ਦੇ ਵਿੱਚ ਘਿਰ ਗਏ ਹੋਏ ਨੇ। ਉੱਪਰੋਂ ਬਰਸਾਤ ਹੋਣੀ ਜਿਹੜੀ ਆ ਫਿਰ ਤੋਂ ਸ਼ੁਰੂ ਹੋ ਗਈ ਆ। ਤਾਂ ਹਿਮਾਚਲ ਦੇ ਵਿੱਚ ਜਿਹੜੇ ਮੀਂਹ ਪੈ ਰਹੇ ਨੇ ਉਹਦਾ ਪੌਂਗ ਡੈਮ ਦੇ ਵਿੱਚ ਪਾਣੀ ਆ ਰਿਹਾ, ਪੌਂਗ ਡੈਮ ਤੋਂ ਪਾਣੀ ਛੱਡਣਾ ਪੈ ਰਿਹਾ ਔਰ ਉਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ। ਤਾਂ ਬਿਆਸ ਦਰਿਆ ਤੋਂ ਇਹ ਜਿਹੜਾ ਇੱਕ ਆਰਜੀ ਇੱਥੇ ਬੰਨ੍ਹ ਬਣਾਇਆ ਸੀਗਾ ਤਾਂ ਉਹ ਟੁੱਟ ਗਿਆ। ਉਹ ਟੁੱਟਣ ਤੋਂ ਬਾਅਦ ਇਹ ਸੋਲਾਂ ਪਿੰਡ ਜਿਹੜੇ ਨੇ ਪਾਣੀ ਦੀ ਚਪੇਟ ਦੇ ਵਿੱਚ ਆ ਗਏ ਹੋਏ ਨੇ। ਬਹਰਹਾਲ ਇਹ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਜਿਹੜਾ ਉਹ ਪਾਣੀ ਘਟੇ ਔਰ ਕਦੋਂ ਇਹਨਾਂ ਦੀ ਜ਼ਿੰਦਗੀ ਆਮ ਦੀ ਤਰ੍ਹਾਂ ਹੋਵੇ, ਪਰ ਨੁਕਸਾਨ ਇਹਨਾਂ ਲੋਕਾਂ ਦਾ ਵੱਡਾ ਹੋ ਗਿਆ ਕਿਉਂਕਿ ਫਸਲਾਂ ਜਿਹੜੀਆਂ ਨੇ ਉਹ ਸਾਰੀਆਂ ਖਰਾਬ ਹੋ ਗਈਆਂ ਨੇ। ਦੋ ਦਿਨ ਹੋ ਗਏ ਨੇ ਪਾਣੀ ਆਏ ਨੂੰ, ਜੇਕਰ ਦੋ ਦਿਨ ਪਾਣੀ ਹੋਰ ਰਹਿ ਗਿਆ ਤਾਂ ਝੋਨਾ ਜਿਹੜਾ ਲੱਗਾ ਸੀਗਾ ਉਹ ਸਾਰਾ ਖਰਾਬ ਹੋ ਜਾਣਾ, ਤਾਂ ਇਹਨਾਂ ਲੋਕਾਂ ਦਾ ਵੱਡਾ ਨੁਕਸਾਨ ਹੋ ਜਾਣਾ। ਪਰ ਗਿਲਾ ਇਹਨਾਂ ਨੂੰ ਪ੍ਰਸ਼ਾਸਨ ਤੋਂ ਆ, ਕਹਿੰਦੇ ਆ ਕਿ ਸਾਡੀ ਜਿਹੜੀ ਅਜੇ ਤੱਕ ਕਿਸੇ ਨੇ ਸਾਰ ਤੱਕ ਨਹੀਂ ਲਈ। ਦੇਖਦੇ ਰਹੋ Hashtag Punjab.